ਆਪਾਂ ਮੈਗੀ ਬਣਾਵਾਂਗੇ ਤੜਕੇ ਵਾਲੀ ਮਸਾਲੇਦਾਰ। ਉਹਦੇ ਲਈ ਮੈਂ ਇੱਕ ਪੈਕਟ ਮੈਗੀ ਦਾ, ਇੱਕ ਪਿਆਜ਼, ਅੱਧਾ ਟਮਾਟਰ ਅਤੇ ਦੋ ਤਿੰਨ ਮਿਰਚਾਂ ਲਈਆਂ। ਇਹਨਾਂ ਨੂੰ ਕੱਟ ਲਿਆ ਵਾ ਜੀ। ਕੱਟਣ ਤੋਂ ਬਾਅਦ ਇੱਕ ਸਾਈਡ 'ਤੇ ਨਾ ਗੈਸ ਬਾਲ ਕੇ ਕੜਾਹੀ ਰੱਖ ਦਿੱਤੀ ਆ ਧੋ ਕੇ, ਅਤੇ ਕੜਾਹੀ ਜਦੋਂ ਸੁੱਕ ਗਈ ਨਾ, ਤਾਂ ਉਦੋਂ ਫਿਰ ਮੈਂ ਇਹਦੇ ਵਿੱਚ ਰਿਫਾਇੰਡ ਪਾ ਦੇਣਾ ਵਾ ਅਤੇ ਇੱਕ ਗਲਾਸ ਲਾਗੇ ਪਾਣੀ ਦਾ ਰੱਖ ਲਿਆ ਵਾ। ਜਿਹੜੀ ਮੈਗੀ ਆ ਨਾ, ਇਹ ਤੜਕੇ ਵਾਲੀ ਆ, ਪਿਆਜ਼ ਪਿਊਜ਼ ਪਾ ਕੇ ਆ, ਅਤੇ ਉੱਦਾਂ ਤਾਂ ਸਬਜ਼ੀਆਂ ਵਾਲੀ ਹੁੰਦੀ ਆ, ਪਰ ਮੇਰੀ ਬੇਟੀ ਨੂੰ ਨਾ ਪਿਆਜ਼ ਵਾਲੀ ਮੈਗੀ ਜ਼ਿਆਦਾ ਪਸੰਦ ਆ। ਅਤੇ ਹੁਣ ਕੜਾਹੀ ਸੁੱਕ ਗਈ ਆ, ਇਹਦੇ 'ਚ ਮੈਂ ਥੋੜ੍ਹਾ ਜਿਹਾ ਰਿਫਾਇੰਡ ਪਾਇਆ ਵਾ ਅਤੇ ਪਿਆਜ਼ ਪਾ ਤੇ ਆ। ਪਿਆਜ਼ ਜਦੋਂ ਹਲਕੇ ਜਿਹੇ ਬਰਾਊਨ ਹੋ ਗਏ ਨਾ, ਤਾਂ ਉਸ ਤੋਂ ਬਾਅਦ ਆ ਫਿਰ ਮੈਂ ਦੂਜਾ ਟਮਾਟਰ ਅਤੇ ਹਰੀ ਮਿਰਚ ਪਾਉਣੀ ਆ। ਅਤੇ ਸਿੰ ਵੈਸੇ ਤਾਂ ਸਿੰਪਲ ਜਿਹੀ ਮੈਗੀ ਆ, ਸਬਜ਼ੀਆਂ ਸੁਬਜ਼ੀਆਂ ਨਹੀਂ ਹੈਗੀਆਂ, ਇਕੱਲਾ ਪਿਆਜ਼ ਟਮਾਟਰ ਹੀ ਆ। ਅਤੇ ਇਹ ਮੈਗੀ ਜਿਹੜੀ ਹੈ ਨਾ, ਮਤਲਬ ਕਿ ਆਸਾਨ ਜਿਹੀ ਹੈਗੀ ਆ, ਬੇਟੀ ਨੂੰ ਪਸੰਦ ਹੀ ਇੱਦਾਂ ਦੀ ਆਉਂਦੀ ਖਾਣੀ, ਇਸ ਕਰਕੇ ਮੈਂ ਬਣਾ ਰਹੀ ਹਾਂ। ਅਤੇ ਤੁਹਾਨੂੰ ਮੈਗੀ ਕਿੱਦਾਂ ਦੀ ਖਾਣੀ ਪਸੰਦ ਆ, ਤੁਸੀਂ ਮੈਨੂੰ ਜ਼ਰੂਰ ਦੱਸਿਓ। ਅਤੇ ਇਹ ਹੁਣ ਪਿਆਜ਼ ਜਿਹੜਾ ਇਹ ਭੁੱਜ ਗਿਆ ਸੀ, ਅਤੇ ਫਿਰ ਮੈਂ ਇਹਦੇ ਵਿੱਚ ਟਮਾਟਰ ਅਤੇ ਹਰੀ ਮਿਰਚ ਪਾਤੀ, ਉਹਨੂੰ ਵੀ ਹਲਕਾ ਜਿਹਾ ਭੁੰਨ ਲਿਆ। ਭੁੰਨਣ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਮਸਾਲੇ ਪਾ ਦੇਣੇ ਥੋੜ੍ਹੇ ਜਿਹੇ, ਜਿਹੜੇ ਆਪਾਂ ਘਰ ਦੇ ਵਿੱਚ ਆਮ ਪਾਉਂਦੇ ਹਾਂ। ਅਤੇ ਇਹ ਵੀਡੀਓ ਜਿਹੜੀ ਆ ਉਹ ਤੁਹਾਨੂੰ ਕਿੱਦਾਂ ਦੀ ਲੱਗੀ ਆ, ਮੈਨੂੰ ਜ਼ਰੂਰ ਦੱਸਿਓ। ਠੀਕ ਆ ਜੀ। ਅਤੇ ਇਹ ਹੁਣ ਤੜਕਾ ਭੁੱਜ ਗਿਆ ਵਾ, ਅਤੇ ਮੈਂ ਮਸਾਲੇ ਜਿਹੜੇ ਆ ਨਾ ਉਹ ਆਪਣੇ ਮਤਲਬ ਗੈਸ ਦੇ ਲਾਗੇ ਇਹ ਖੋਲ੍ਹ ਕੇ ਡੱਬੇ ਰੱਖ ਲਏ ਆ, ਤਾਂ ਕਿ ਮਸਾਲੇ ਜਿਹੜੇ ਪਾਉਣ ਦੇ ਵਿੱਚ ਆਸਾਨੀ ਹੋਵੇ ਨਾ। ਅਤੇ ਇਹ ਹੁਣ ਦੇਖੋ ਹਲਕਾ ਜਿਹਾ ਭੁੱਜ ਗਿਆ ਵਾ। ਇਹ ਜਦੋਂ ਤੱਕ ਭੁੱਜਦਾ ਵਾ ਤੜਕਾ, ਅਤੇ ਉਹ ਫਿਰ ਜਦੋਂ ਚੰਗੀ ਤਰ੍ਹਾਂ ਭੁੱਜ ਗਿਆ ਨਾ, ਜਾਂ ਨਾ ਜ਼ਿਆਦਾ ਬਰਾਊਨ ਕਰਨਾ ਵਾ, ਹਲਕਾ ਜਿਹਾ ਕੱਚਾ ਕੱਚਾ ਰੱਖਣਾ ਵਾ, ਤਾਂ ਕਿ ਮੈਗੀ ਦੇ ਵਿੱਚ ਟੇਸਟ ਵੀ ਆਵੇ। ਅਤੇ ਨਮਕ, ਮਿਰਚ ਅਤੇ ਗਰਮ ਮਸਾਲਾ ਪਾ ਤਾ ਇਹਦੇ ਵਿੱਚ। ਅਤੇ ਜਿਹੜਾ ਮੈਗੀ ਦਾ ਮਸਾਲਾ ਨਾ, ਉਹਨੂੰ ਵੀ ਮੈਂ ਪੈਕਟ ਨੂੰ ਖੋਲ੍ਹ ਕੇ ਅਤੇ ਉਹ ਵੀ ਪਾ ਤਾ ਵਿੱਚ ਇਹਦੇ। ਅਤੇ ਇਹਨਾਂ ਮਸਾਲਿਆਂ ਨੂੰ ਭੁੰਨਣ ਤੋਂ ਬਾਅਦ ਨਾ ਇੱਕ ਗਲਾਸ ਮੈਂ ਪਾਣੀ ਦਾ ਪਾ ਦੇਣਾ ਇਹਦੇ ਵਿੱਚ। ਅਤੇ ਇਹ ਜਦੋਂ ਮਸਾਲੇ ਭੁੱਜ ਗਏ ਆ, ਤਾਂ ਹੁਣ ਇੱਕ ਗਲਾਸ ਪਾਣੀ ਦਾ ਪਾ ਤਾ ਵਾ, ਅਤੇ ਮੈਗੀ ਨਾਲ ਹੀ ਮੈਗੀ ਰੱਖ ਦੇਣੀ ਆ ਵਿੱਚ ਪਾ ਕੇ।
ਅਤੇ ਇਹ ਜਿਹੜੀ ਮੈਗੀ ਆ ਨਾ, ਤਿੰਨ ਤੋਂ ਚਾਰ ਮਿੰਟ ਤੱਕ ਬਣ ਜਾਣੀ ਆ, ਕਿਉਂਕਿ ਨਾ ਇਹ ਨਾ ਇਹ ਮਾੜੀ ਮਾੜੀ ਸੂਪ ਜਿਹੀ ਵਾਲੀ ਆ ਮੈਗੀ, ਜ਼ਿਆਦਾ ਪਾਣੀ ਨਹੀਂ ਸੁਕਾਇਆ ਇਹਦਾ। ਅਤੇ ਇਹ ਮੈਗੀ ਦੀ ਦੀ ਰੈਸਪੀ ਜਿਹੜੀ ਆ, ਇਹ ਤੁਹਾਨੂੰ ਜੇ ਵਧੀਆ ਲੱਗੀ ਹੈ ਨਾ, ਤਾਂ ਤੁਸੀਂ ਮੇਰੇ ਜ਼ਰੂਰ ਦੱਸਿਓ ਕਿ ਕਿੱਦਾਂ ਦੀ ਲੱਗੀ ਆ। ਮੇਰੀ ਬੇਟੀ ਨੂੰ ਇੱਦਾਂ ਦੀ ਮੈਗੀ ਖਾਣੀ ਪਸੰਦ ਆ ਅਤੇ ਮੇਰਾ ਬੇਟਾ ਜਿਹੜਾ ਵਾ, ਉਹਨੂੰ ਤਾਂ ਸਿੰਪਲ ਮੈਗੀ ਖਾਣੀ ਪਸੰਦ ਆ, ਕਿ ਬਸ ਕੁਛ ਨਹੀਂ ਪਾਉਣਾ ਵਿੱਚ, ਮੈਗੀ ਮਸਾਲਾ ਪਾ ਕੇ ਅਤੇ ਉਹਨੂੰ ਬਸ ਇੱਦਾਂ ਹੀ ਖਾਣੀ ਆ। ਅਤੇ ਇਹ ਮੇਰੀ ਬੇਟੀ ਨੂੰ ਨਾ ਇੱਦਾਂ ਤੜਕੇ ਵਾਲੀ ਖਾਣੀ ਪਸੰਦ ਵਾ। ਅਤੇ ਮੇਰੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਹੈ, ਮੈਨੂੰ ਜ਼ਰੂਰ ਦੱਸਿਓ ਅਤੇ ਵੀਡੀਓ ਨੂੰ ਲਾਈਕ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਅਤੇ ਮੈਗੀ ਬਣ ਗਈ ਹੈ ਜੀ, ਦੇਖ ਲਓ। ਅਤੇ ਇਹ ਮੈਗੀ ਦੇ ਵਿੱਚ ਥੋੜ੍ਹਾ ਥੋੜ੍ਹਾ ਸੂਪ ਹੈਗਾ ਵਾ ਅਤੇ ਇਹ ਇੱਦਾਂ ਹੀ ਮੈਗੀ ਖਾਣੀ ਪਸੰਦ ਵਾ, ਇਸ ਕਰਕੇ ਮੈਂ ਇੱਦਾਂ ਦੀ ਬਣਾਈ ਆ। ਮੈਗੀ ਬਣ ਕੇ ਤਿਆਰ ਹੋ ਗਈ ਹੈ ਅਤੇ ਹੁਣ ਮੈਂ ਇਹਨੂੰ ਪਲੇਟ ਦੇ ਵਿੱਚ ਕੱਢ ਲੈਣਾ ਵਾ। ਅਤੇ ਜਿੰਨਾ ਭੈਣ ਭਰਾਵਾਂ ਨੇ ਮੇਰੀ ਵੀਡੀਓ ਨੂੰ ਲਾਈਕ ਕਰਦੇ ਆ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਵਾ, ਉਹਨਾਂ ਭੈਣ ਭਰਾਵਾਂ ਦਾ ਮੈਂ ਧੰਨਵਾਦ ਕਰਦੀ ਹਾਂ। ਅਤੇ ਇਹ ਮੈਗੀ ਜਿਹੜੀ ਬਣ ਕੇ ਤਿਆਰ ਹੋ ਗਈ, ਇਹਨੂੰ ਮੈਂ ਪਲੇਟ 'ਚ ਕੱਢ ਲਿਆ ਵਾ ਅਤੇ ਗਰਮ ਗਰਮ ਖਾਣ ਲਈ ਤਿਆਰ ਆ। ਅਤੇ ਬਾਕੀ ਸਾਰੇ ਭੈਣ ਭਰਾਵਾਂ ਦਾ ਮੈਂ ਧੰਨਵਾਦ ਕਰਦੀ ਹਾਂ ਕਿ ਉਹ ਮੇਰੀ ਵੀਡੀਓ ਨੂੰ ਦੇਖਦੇ ਆ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਦੇ ਆ। ਧੰਨਵਾਦ ਜੀ ਸਾਰਿਆਂ ਦਾ।